ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਅੱਜ ਕੁਝ ਕੰਮ ਸੀ ਬਰਨਾਲੇ ਤੇ ਅੱਜ ਚੱਲਾਂਗੇ ਆਪਾਂ ਬਾਈਕ ਤੇ। ਇਹ ਖੜੀ ਆਪਣੀ ਬਾਈਕ, ਇਹਨੂੰ ਕਰਦੇ ਹਾਂ ਪਹਿਲਾਂ ਤਾਂ ਛੇੜੀ ਨਹੀਂ ਵਿਚਾਰੀ, ਕਿੰਨੇ ਦਿਨ ਹੋ ਗਏ। ਇੱਥੇ ਰੱਖ ਦਿੰਦੇ ਹਾਂ। ਇਹ ਤੇ ਚੱਲਦੇ ਆ ਬਰਨਾਲੇ, ਕੁਝ ਕੰਮ ਨੇ ਅੱਜ ਨਾਲ। ਅਮਨ ਨੂੰ ਕੋਈ ਕੰਮ ਆ, ਉਹ ਵੀ ਚੱਲੂਗਾ ਨਾਲ। ਆਪਣੀ ਗੱਡੀ ਖੜੀ ਥਾਰ, ਤੇ ਚੱਲਦੇ ਹਾਂ ਬਸ ਆਪਾਂ ਥੋੜੀ ਦੇਰ 'ਚ।
ਚੱਲ ਚੱਲ ਗਿਆ। ਹੁਣ ਲੈਣਾ ਅਮਨ ਨੂੰ, ਫਿਰ ਚੱਲਦੇ ਆ, ਫੇਰ ਪਾਵਾਂਗੇ, ਇੱਥੇ ਰੱਖ ਦੇਣਾ। ਆ ਮੀਂਹਾਂ ਵਾਲੇ ਸਾਰੇ ਬੈਠ ਗਏ। ਚੱਲ ਵੀ ਬਿੱਟੂ ਕੋਲੇ ਬੈਠਾ ਹੁਣ, ਉੱਥੋਂ ਲੈ ਕੇ ਫਿਰ ਚੱਲਦੇ ਆ। ਆਹ ਆ ਬਿੱਟੂ ਦਾ ਕੰਮ ਆ ਬੱਸਾਂ ਦੇ ਵਾਡੀਆਂ ਦਾ, ਇੱਥੇ ਆਇਆ ਵਾ। ਚਲੋ
ਹੂੰ
ਚੱਲ ਚੱਲ ਗਏ। ਆ ਜਾ ਹੁਣ,
ਇੱਕ ਮਿੰਟ, ਵਧਾਈਆਂ ਦੇ ਉੱਚੀ ਕਰਕੇ ਲੈਣੀ।
ਟੋਪੀ ਉੱਡੂਗੀ। ਹਾਂ, ਧਿਆਨ ਨਾਲ ਚੱਲੀਏ, ਸੜਕ ਬਹੁਤ ਉਹ ਆ। ਲੈ ਵੀ ਆਉਣੇ।
ਚੱਲੇ ਆ ਬਈ ਅੱਜ ਅਸੀਂ ਬਰਨਾਲੇ ਤੇ ਥੋੜੇ ਜਿਹੇ ਕੰਮਕਾਰ ਨੇ।
ਹਾਂ,
ਤੇ ਇਹ ਆ ਬਈ ਗਿੱਲ ਕੋਠੇ, ਸਾਡੇ ਪਿੰਡ ਸੈਣੇ ਦੀ ਇੱਕ ਸਾਈਡ ਤੇ ਬਣੀ ਹੋਈ ਕਲੋਨੀ ਆ।
ਪਿਆਰ ਨਾਲ ਆਪਾਂ ਨੂੰ ਕੀ ਕਹਿੰਦੇ ਹੁੰਦੇ ਆ?
ਅਸੀਂ ਪਿਆਰ ਨਾਲ ਅਸੀਂ ਇਹਨੂੰ ਗਿੱਲ ਕੋ ਸਿਟੀ ਵੀ ਕਿਹਾ ਜਾਂਦਾ। ਤੇ ਆਉਣ ਦਾ ਵੇ ਆ ਬਈ,
ਆਹ ਤੂੜਾ ਹੈ ਪੈਕਾ ਵਾਲੇ ਦਾ, ਦੇਖ ਬਾਈ, ਕਹਿੰਦਾ ਮੈਂ ਸੰਨ ਚ ਹੀ ਕੱਢੂੰ ਕਹਿੰਦਾ।
ਹੈ ਤੁਸੀਂ ਨਾਲ ਨਾਲ ਵੀ ਜੱਜ ਵੀ ਕਰਦੇ ਆ ਲੋਕਾਂ ਦੀ ਡਰਾਈਵਰੀ, ਇੰਨੇ ਅੰਨੇ ਹੋਏ ਵੇ ਨਾ, ਸਿੱਧੀ ਗਏ ਨੀ ਦੇਖਦੇ, ਦੂਜੇ ਦੀ ਲਾਈਨ 'ਚ ਆ ਕੇ ਜਿੱਧਰੋਂ ਇੱਧਰ ਦੂਜੇ ਪਾਸੇ ਜਾਣਾ ਹੁੰਦਾ ਬੰਦੇ ਉਹਦੇ ਮੂਹਰੇ ਆਈ ਜਾਂਦੇ ਆ।
ਹਾਂ ਲੈ ਪੱਖ ਕੈਂਚੀ ਆ ਗਏ ਆਪਾਂ।
ਅਸੀਂ ਪਹੁੰਚ ਗਏ ਆ ਬਈ ਪੱਕੋ ਕੈਂਚੀਆਂ। ਇੱਥੋਂ ਚਾਰ ਜਗ੍ਹਾ ਨੂੰ ਰਸਤਾ ਨਿਕਲਦਾ ਗਾ, ਬਿਲਕੁਲ ਸਾਹਮਣੇ ਸਿੱਧਾ ਬਰਨਾਲੇ ਤੇ ਖੱਬੇ ਪਾਸੇ ਮੋਗਾ ਤੇ ਸੱਜੇ ਪਾਸੇ ਤਪਾ, ਤੇ ਜਿੱਧਰੋਂ ਆ ਰਹੇ ਆ ਬਈ ਬਾਜਾਖਾਨਾ ਸਹਿਣਾ ਭਦੌੜ ਵਾਲੀ ਸੜਕ ਆ।
ਬਰਨਾਲੇ ਨੂੰ ਸਹੀ ਰਸਤਾ ਤਾਂ ਇਹੀ ਆ, ਉਧਰ ਜਾਣਾ।
ਹਾਂ, ਸਹੀ ਰਸਤਾ ਆ ਵੀ ਬਰਨਾਲੇ ਨੂੰ ਅਸੀਂ ਜਦੋਂ ਵੀ ਜਾਈਏ, ਜਦੋਂ ਦਾ ਇਹ ਬਣਿਆ ਹੋਇਆ ਅਸੀਂ ਇੱਧਰ ਦੀ ਜਾਈਦਾ। ਬਹੁਤ ਪੁਰਾਣੇ ਰੌਂਗ ਜਾਂਦੇ ਨੇ।
ਹਾਂ
ਵੈਸੇ ਪਿੱਛੇ ਬੈਠਣ ਵਾਲੇ ਲਈ ਤਾਂ ਸੀਟ ਬੈਲਟ ਲਾਉਣੀ ਪੈ ਲਾਉਣ ਵਾਲਾ ਕੰਮ ਹੋਇਆ ਹੋਇਆ।
ਹਾਂ, ਪਿੱਛੇ ਨੂੰ ਮਾਰਦਾ ਧੱਕਾ। ਇਹ ਤੇਰਾ ਨਾ ਬੈਗ ਵੀ ਸੈਂਟਰ ਚੱਕ, ਉਹ ਵੀ ਪਿੱਛੇ ਕਰ ਲਾ ਜਾਂ ਸਾਈਡ ਤੇ।
ਤੇ ਆਹ ਵੀ ਟੋਟੇ ਦਾ ਹਾਲ ਇਹੀ ਹੈ ਇੱਥੇ।
ਇਹ ਇਹ ਇਹਦਾ ਕੋਈ ਮਸਲਾ ਇਧਰ, ਉਹ ਅੱਗੇ ਵੀ ਜੇਲ੍ਹ ਕੋਲੇ ਵੀ ਨਹੀਂ ਬਣਾਉਂਦੇ
ਇਹ ਕਹਿੰਦੇ ਆ ਕਿ ਜੰਗਲਾਤ ਮਹਿਕਮੇ ਦੇ ਅੰਡਰ ਆਉਂਦਾ ਇਹ, ਯਾਨੀ ਕਿ ਹਾਂ, ਯਾਨੀ ਕਿ ਮੈਂ ਕਿਹੜਾ ਵੀਡੀਓ ਪਾਈ ਸੀ ਉਹ ਚ ਕਹਿ ਰਹੇ ਸੀ ਭਰਾ, ਕਮੈਂਟ ਕਰ ਰਹੇ ਸੀ, ਕਹਿੰਦੇ ਪ੍ਰੋਸੈਸ ਲੰਮਾ, ਪਰ ਬਈ ਬਣਾਉਣੀ ਚਾਹੀਦੀ ਆ ਯਾਰ ਸੜਕ ਤਾਂ ਅਕਸਰ ਨੂੰ ਲੋਕਾਂ ਤੋਂ ਤਾਂ ਖਰੀਦ ਕੇ ਰੋਡ ਲਈ ਖਰੀਦੀ ਗਈ ਆ ਚੀਜ਼ ਆ।
ਇੰਨਾ ਕੁ ਟੋਟਾ ਬਾਕੀ। ਹਾਂ ਹੂੰ ਹੂੰ ਫਿਰ ਰਾਹ ਤਾਂ ਹੈਗੇ ਆ ਨਾ।
ਸੈਂਟਰ ਦਾ ਪ੍ਰੋਜੈਕਟ ਆ ਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਲੈ ਆਪਾਂ ਦੇਖ ਕੇ ਚੜਾ ਲਈਏ ਇੱਥੋਂ। ਓਕੇ ਆ ਫਿਰ ਆਪਾਂ। ਆਹ ਇੱਧਰ ਹੀ ਆਉਂਦੇ ਆ, ਉਹ ਤਾਂ ਥੱਲੇ ਦੀ ਨਹੀਂ ਲੰਘਦੇ।
ਰੋਂਗ ਸਾਈਡ ਬਹੁਤ ਲੋਕ ਆਉਂਦੇ ਆ।
ਹੂੰ
ਆਹ ਜਗ੍ਹਾ ਤੇ ਪਹਿਲਾਂ ਟੋਲ ਪਲਾਜ਼ਾ ਬਣਿਆ ਹੋਇਆ ਸੀ ਬਾਈ, ਤੇ ਜਿਹੜੇ ਗਲਤ ਬਣਿਆ ਹੋਇਆ ਸੀ ਇਹ ਬੰਦ ਕਰਾਤਾ ਇੱਥੋਂ।
ਹਾਂ,
ਆਹ ਜਗ੍ਹਾ ਤੇ ਵੀ ਬਈ ਕੱਟ ਬਣ ਰਿਹਾ, ਸ਼ੁਕਰ ਆ
ਇਹ ਬੜੀ ਸਟਰਗਲ ਹੈ ਇਹਦੀ ਵੀ, ਇਹਦੀ ਵੀ ਬੜੀ ਸਟਰਗਲ ਹੈ।
ਹੈ ਬਈ। ਨਹੀਂ ਵਧੀਆ ਹੋਇਆ ਬਈ ਇਹ ਚੀਜ਼ ਦਾ
ਉਹ ਕੱਟ ਤਾਂ ਇਹ ਨਾ ਇਧਰੋਂ ਇਧਰੋਂ ਨਿਕਲ ਕੇ ਐ ਐ ਸਿੱਧਾ ਲੰਘ ਜਾ ਕਰੂ, ਪਰ ਹੈ ਬਹੁਤ ਧਿਆਨ ਨਾਲ ਜਾਣਾ ਪਿਆ ਕਰੂ ਅਗਲੇ ਨੂੰ ਵੀ, ਕਿਉਂਕਿ ਸੜਕ ਚ ਇੱਥੇ ਨਾ ਪੂਰੀ ਪੂਰੀ ਜੀ ਆ ਡਿਵਾਈਡਰ।
ਹੋ ਗਿਆ। ਹਾਂ ਹੂੰ ਦੇਖੋ ਕਿੱਦਾਂ ਬਣਾਉਂਦੇ ਆ ਇਹ।
ਹਾਂ, ਬਾਕੀ ਇਹਨਾਂ ਦੀ ਸੋਚ ਆ ਦੇਖੋ। ਹੁਣ ਆ ਆ ਬਹੁਤ ਵੱਡੀ ਅਖਲੀ ਆ ਇਹ, ਇਹ ਧਿਆਨ ਰੱਖੀ।
ਆਹ ਹੰਪ ਬਹੁਤ ਭੈੜਾ ਹੈ।
ਠੀਕ।
ਅੱਜ ਵੀ ਚੱਲੇ ਆ ਬਰਨਾਲੇ ਅਸੀਂ ਤੇ ਮਰਾਉਂਦੇ ਆ ਬਰਨਾਲੇ ਸ਼ਹਿਰ ਦੀ ਨਿਗਾਹ ਅਸੀਂ। ਸਾਡੇ ਪਿੰਡੋਂ ਅਠਾਰਾਂ ਕਿਲੋਮੀਟਰ ਰਹਿ ਜਾਂਦਾ barnala.
ਹਾਂ,
ਜਿਵੇਂ ਬਈ ਸਤੰਬਰ ਚੱਲ ਰਿਹਾ, ਧੁੱਪ ਬਹੁਤ ਜ਼ਿਆਦਾ ਤੇਜ਼ ਆ।
ਗਰਮੀ ਬਹੁਤ ਆ। ਸੇਕ ਐ ਜਿਵੇਂ ਨੀ ਜੂਨ ਜੁਲਾਈ ਦੇ ਮਹੀਨੇ 'ਚ ਸੇਕ ਮਾਰਦਾ ਹੁੰਦਾ ਪੈਰਾਂ ਨੂੰ ਹਨਾ, ਐ ਮਾਰਦਾ ਹੈਗਾ।
ਹਾਂ, ਸਹੀ ਗੱਲ ਆ। ਮੌਸਮ ਬਿਲਕੁਲ ਨਹੀਂ ਬਦਲਿਆ ਵੀ, ਬੁਰਾ ਹਾਲ ਹੀ ਆ। ਕੱਲ ਕਹਿੰਦੇ ਬਰਨਾਲੇ ਸ਼ਹਿਰ 'ਚ ਮੀਂਹ ਮੂੰਹ ਪਾ ਗਿਆ।
ਹਾਂ,
ਹੂੰ
ਝੋਨਾ ਚੱਲ ਪਿਆ ਨਾ, ਆਈ ਜਾਂਦਾ ਬਾਬਾ।
ਹੂੰ
ਸੜਕ ਦੇ ਵਿੱਚ ਗੱਡੀ ਗਲੇ ਹਨਾ।
ਆ ਵੀ ਅਣਜਾਣ ਬੰਦੇ ਲਈ ਬਹੁਤ ਔਖਾ ਹੈਗਾ, ਕੁਝ ਵੀ ਹੋ ਸਕਦਾ।
ਹਾਂ, ਗੱਡੀ ਖੜੀ ਜੇ ਦੀਂਦੀ ਨਹੀਂ ਸੀ ਬਾਹਰੋਂ।
ਰਾਹ 'ਚ ਕਿੰਨੇ ਟੋਏ ਖੱਡੇ ਮਿਲੇ ਆਪਾਂ ਨੂੰ।
ਹਾਂ, ਆਹ ਵਾਲੇ ਵੱਡੇ ਬਣਾਉਂਦੇ ਆ
ਹੋਰ ਵੈਸੇ ਆਹ ਜਿਹੜਾ ਰਾਹ ਹੈਗਾ ਨਾ, ਇਹ ਛੋਟੇ ਸਾਧਨਾਂ ਲਈ ਰਹਿਣਾ ਚਾਹੀਦਾ।
ਇਹ, ਜਿਵੇਂ ਨਾ ਉਧਰ ਮੰਡੀ ਕੰਨੀ ਬੱਸਾਂ ਤੋਂ ਕਵਰ ਕਰਿਆ ਵਾ ਜਾਏ ਹਨਾ।
ਹਾਂ, ਉਵੇਂ ਹੋਣਾ ਚਾਹੀਦਾ।
ਹਾਂ, ਬੱਸਾਂ।
ਬੱਸਾਂ ਤਾਂ ਇੱਧਰ ਦੀ ਅਲਾਉਡ ਨਹੀਂ ਹੋਣਾ ਚਾਹੀਦਾ ਨਾ, ਰੂਟ ਹੀ ਹੈ ਨਹੀਂ ਹੈ।
ਹਾਂ, ਚਲੋ ਬਹੁਤ ਵਧੀਆ ਬਣ ਗਿਆ ਵੀ, ਵੱਡਾ ਬਣ ਗਿਆ ਨਾ।
ਹੂੰ, ਚੌੜਾ ਹੋ ਗਿਆ ਰੂਟ।
ਹਾਂ,
ਪਹਿਲਾਂ ਉਹ ਵੀ ਸੀ ਸੀਵਰੇਜ 'ਚ ਥੋੜਾ ਜਿਹਾ
ਉਹ ਬਾਹਲੇ ਉੱਚੇ ਬਣਾਏ ਸੀ ਢੱਕਣ ਜਾਣਾ ਨਾ, ਕਦੇ ਆਏ ਨਹੀਂ ਗੱਡੀ ਤੇ, ਫਿਰ ਡਰ ਲੱਗਦਾ ਸੀਗਾ।
ਗੱਡੀ ਗੁੱਡੀ ਤੇ ਤਾਂ ਬਚਾ ਕੇ ਆਉਣਾ ਪੈਂਦਾ ਸੀ। ਥੋੜੀ ਬਈ ਧੁੱਪ ਦੀ ਗੱਲ ਕਰਦੇ ਜੇ ਬੱਦਲ ਹੋਵੇ,
ਹਾਂ, ਸ਼ਾਮ ਵੇੜੇ।
ਠੰਡਾ ਠੰਡਾ ਵੀ ਫੀਲ ਹੋ ਰਿਹਾ ਕੁਛ।
ਹਾਂ, ਦੇਖੀ ਬਾਈ ਢਾਂਗੇ ਵਾਲਿਆ।
ਇਹ ਆ ਵੀ ਸਾਡਾ ਤਰਖੀਲ ਚੌਂਕ ਬਰਨਾਲੇ ਸ਼ਹਿਰ ਚ ਕਰ ਚੁੱਕੇ ਆ ਐਂਟਰ।
ਹੂੰ,
ਉਹ ਇਹ ਆ ਬੱਸ ਸਟੈਂਡ ਆ ਗਿਆ ਸਾਡਾ। ਤੇ
ਬਾਜ਼ਾਰ ਸ਼ੁਰੂ ਹੋ ਗਿਆ ਆਪਾਂ।
ਬਰਨਾਲੇ ਸ਼ਹਿਰ 'ਚ ਟ੍ਰੈਫਿਕ ਹੈਗੀ ਜ਼ਰੂਰ ਆ, ਪਰ ਹੋਰਾਂ ਸ਼ਹਿਰਾਂ ਨਾਲੋਂ ਠੀਕ ਆ, ਫਰਕ ਆ, ਪਰ ਟ੍ਰੈਫਿਕ ਬਹੁਤ ਆ ਇੱਥੇ ਵੀ।
ਹੂੰ,
ਥੋੜੀ ਪਾਰਕਿੰਗ ਦੀ ਸਮੱਸਿਆ ਇੱਥੇ ਪੈਂਦੀ ਆ।
ਉਹ ਹੈ ਵੱਡੀ ਸਮੱਸਿਆ ਦਾ ਉਹ ਤਾਂ, ਜਿਵੇਂ ਇੱਕ ਦੋ ਥਾਈਂ ਬਣ ਗਏ ਕੁਛ ਠੀਕ ਵੀ ਹੈਗਾ।
ਹਾਂ ਹਾਂ, ਉਹ ਚੀਜ਼ਾਂ ਵਧੀਆ ਜੇ ਇੱਕ ਦੋ ਥਾਂ ਬਣੀ ਆ, ਉਹਦੇ ਨਾਲ ਫਰਕ ਪੈਂਦਾ ਮਾੜਾ ਮੋਟਾ, ਪਰ ਫਿਰ ਵੀ ਜਿਵੇਂ ਦਿਨੋਂ ਦਿਨ ਗੱਡੀਆਂ ਗੁੱਡੀਆਂ ਵਧੀ ਜਾਂਦੀਆਂ।
ਹੂੰ ਹੂੰ, ਬਸ ਆਹ ਦਿੱਕਤ ਹੈ, ਜਦੋਂ ਕਿਸੇ ਦੇ ਪਿੱਛੇ ਲੱਗ ਕੇ ਤਾਂ ਪਿੱਛੇ ਹੀ ਜਾਣਾ ਪਊ ਆਪਾਂ ਨੂੰ।
ਹਾਂ,
ਬੱਸ ਸਟੈਂਡ ਤਾਂ ਆ ਗਿਆ।
ਮਾਰਕੀਟ ਬਹੁਤ ਸੋਹਣੀ ਬਣ ਗਈ ਆ।
ਹਾਂ, ਉਹ ਡੋਮੀਨੋਜ਼ ਆ ਗਿਆ ਸਾਹਮਣੇ ਉਹਦੇ, ਕਿੱਥੇ ਉਹਦੇ ਨਾਲ ਹੈ ਪਹਿਲੇ ਪਾਸੇ ਨਾਲ।
ਉਹਦੇ ਨਾਲ ਹੀ ਆ ਉਹ ਲੋ ਥੱਲੇ ਲੋਗੋ ਲੱਗਿਆ ਉਹਦੇ ਥੱਲੇ ਸੜਕ ਤੇ।
ਹਾਂ, ਉਹ ਲੱਗਿਆ ਵਾ। ਹਾਂ, ਠੀਕ।
ਪੁਰਾਣਾ ਬੱਸ ਸਟੈਂਡ ਸ਼ਹਿਰ barnala.
ਹਾਂ, ਪਾਰਕਿੰਗ ਡੋਮੀਨੋਜ਼ ਵਾਲੇ ਪਾਸੇ ਕਰਦੀ ਹੈ ਨਾ।
ਇਧਰ ਹੀ ਕਰਨੇ, ਉਹਨੇ ਸਾਹਮਣੇ ਕਰ ਲਓ, ਉਹਦੀ ਜਗ੍ਹਾ ਹੈਗੀ ਆ ਇੱਥੇ ਕਾਫੀ ਹੈ।
ਹਾਂ ਹਾਂ, ਲੈ ਦੇ ਸਾਈਨ ਮਾੜਾ ਜਿਹਾ ਇੱਧਰ ਨੂੰ ਜਾਣ ਵਾਲਾ।
ਆਈ ਕੈਪ
ਪ੍ਰਮੋਸ਼ਨ ਕਰਨ ਆਇਆ ਆਪਦੇ ਪੇਜ ਤੇ, ਬਰਗਰ ਬਾਈਟ ਵਾਲਿਆਂ ਦੇ ਪ੍ਰਮੋਸ਼ਨ ਕਰਨ ਆਇਆ ਵਾ। ਕਰੀਏ ਸ਼ੁਰੂ ਆਪਾਂ ਫਿਰ? ਲਾਵਾਂ ਰਿਕਾਰਡਿੰਗ ਉਧਰਲੀ? ਲਾਉਣਾ ਇੱਕ ਮਿੰਟ ਵੀ
ਸੱਚੀ ਬਹੁਤ ਘੈਂਟ ਲੋਕੇਸ਼ਨ ਆ।
ਹੈ।
ਬਾਕੀ ਅਸੀਂ ਖਾਣਾ ਪੀਣਾ ਕਿਵੇਂ ਆ ਮਾਹੌਲ, ਉਹ ਅਸੀਂ ਖਾ ਪੀ ਕੇ ਦੱਸਾਂਗੇ।
ਹੂੰ, ਲੋਕੇਸ਼ਨ ਬਹੁਤ ਪਿਆਰੀ ਆ।
ਲੋਕੇਸ਼ਨ ਬਹੁਤ ਸੋਹਣੀ, ਸੀਟਿੰਗ ਦਾ ਬਹੁਤ ਵਧੀਆ ਪ੍ਰਬੰਧ ਹੈ।
ਹਾਂ ਆ, ਬਹੁਤ ਸੋਹਣਾ ਪ੍ਰਬੰਧ ਹੈ। ਤੇ ਚੱਲ ਆਪਾਂ ਫਿਰ ਆਪਣਾ ਸ਼ੂਟ ਕਰੀਏ।
ਚਲੋ ਜੀ,
ਓਕੇ, ਸੁਣਾ ਪੇਜ ਇਹਦਾ ਪੀ ਬੀ ਉੱਨੀ, ਪੀ ਬੀ ਉੱਨੀ barnala ਦਾ, barnala ਦੇ ਨਾਂ ਤੇ ਆ।
barnala ਇਹ ਵੀ ਉੱਨੀ ਡਾਟ barnala.
ਇਹ ਪ੍ਰਮੋਸ਼ਨਾਂ ਕਰਦਾ ਇਹ। ਅੱਜ ਇਹਨਾਂ ਨੂੰ ਬੁਲਾਇਆ ਸੀ ਬਰਗਰ ਬਾਈਟ ਵਾਲਿਆਂ ਨੂੰ। ਕੀ ਖਾਣਾ, ਕੀ ਖਾਣਾ ਦਾ?
ਮੈਂ ਬਈ ਸੋਚ ਰਹੇ ਸੀ ਕਿ ਚਿਕਨ ਰੈਪ ਨਾਲ ਬਾਈ ਹੁਰੀ ਕਹਿੰਦੇ ਸਾਡਾ ਜਿਹੜਾ ਸ਼ੇਕ ਆ ਨਾ ਜਿੰਮ ਜੁੰਮ ਵਾਲਿਆਂ ਲਈ ਪ੍ਰੋਟੀਨ ਸ਼ੇਕ ਆ, ਬੜੇ ਵਧੀਆ ਬਣਾਉਂਦੇ ਆ ਬਾਈ ਹੁਰੀ, ਉਹ ਵੀ ਟੇਸਟ ਕਰਾਂਗੇ।
ਚਿਕਨ ਰੈਪ ਖਾਏਗਾ? ਹੂੰ, ਨਹੀਂ ਖਵਾਉਣਾ ਕੋਈ ਚਿਕਨ ਰੈਪ ਨੂੰ।
ਨਹੀਂ, ਆਰਡਰ ਕਰਤਾ ਆਪਾਂ,
ਬਸ ਠੀਕ ਹੈ,
ਸੇਮ ਤੁਹਾਡੇ ਲਈ ਵੀ ਸੇਮ ਆਰਡਰ।
ਠੀਕ ਹੈ, ਠੀਕ
ਪ੍ਰੋਟੀਨ ਪੀ ਕੇ ਫਿਰ ਆਪਾਂ ਹੁਣ ਹੁਣ ਬਾਈਕ 'ਤੇ ਵੀ ਜਾਣਾ, ਲੰਮਾ ਸਫ਼ਰ ਆ।
ਠੀਕ ਹੈ। ਅਗਲੇ ਅਗਲੇ ਕੰਮ ਤੇ ਜਾਣਾ ਹੁਣ।
ਅਗਲੇ ਕੰਮ ਦੇ ਨੈਕਸਟ ਸਟੇਸ਼ਨ ਆਪਣਾ, ਉੱਥੇ ਪਹੁੰਚਣਾ ਫਿਰ।
ਚਲ ਕੋਈ ਨਾ, ਦੇਖਦੇ ਹਾਂ ਅੱਗੇ।
ਟੈਂਕੀਆਂ ਫੁੱਲ ਕਰ ਲਈਏ, ਪੈਟਰੋਲ ਡਾਲ ਲਈਏ।
ਠੀਕ ਹੈ। ਬਰਗਰ ਬਾਈਟ ਵਾਲਿਆਂ ਨੇ ਤੈਨੂੰ ਦੇਤਾ ਸਾਰਾ ਸਮਾਨ, ਕੀ ਕਹਿਣਾ ਚਾਹੇਗਾ?
ਤੇ ਬਈ ਬਹੁਤ ਵਧੀਆ ਬਾਈ ਹੋਰੀ ਪ੍ਰੋਟੀਨ ਸ਼ੇਕ ਵਗੈਰਾ ਬਣਾਉਂਦੇ, ਜਿੰਮ ਵਾਲੇ ਲਈ ਤਾਂ ਖਾਸ ਕਰਕੇ ਬਹੁਤ ਵਧੀਆ ਹੈਗਾ। ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰ ਲਿਓ, ਬਰਗਰ ਬਾਈਟ, ਪੱਕਾ ਕਾਲਜ ਰੋਡ, ਓਲਡ ਬੱਸ ਸਟੈਂਡ ਦੀ ਓਪੋਜਿਟ, ਸ਼ਹਿਰ barnala.
ਆ ਬਾਈ ਦਾ ਹੈਗਾ ਇਹ ਬਰਗਰ ਬਾਈਟ, ਠੀਕ ਹੈ।
ਬਾਈ ਵਰਗੇ।
ਬਹੁਤ ਸੋਹਣੀ ਲੋਕੇਸ਼ਨ, ਬਹੁਤ ਪਿਆਰੀ ਆ, ਪ੍ਰਾਈਵੇਟ ਸੀਟਿੰਗ ਵੀ ਹੈਗੀ ਇੱਥੇ। ਤੇ ਬਾਕੀ ਖਾਣਾ ਵਾਣਾ ਜਦੋਂ ਬਣਾਉਂਦੇ ਆ ਬਹੁਤ ਧਿਆਨ ਰੱਖ ਕੇ ਬਣਾਉਂਦੇ ਆ, ਗਲਵਜ਼ ਗਲੂਵਜ਼ ਚੜਾਉਂਦੇ ਪ੍ਰੋਪਰ, ਸਾਰਾ ਪੂਰਾ ਵਧੀਆ।
ਬਹੁਤ ਸਵਾਦ ਸੀ, ਬਹੁਤ। ਬਾਕੀ ਸੱਚੀ ਦਿਲੋਂ ਕਹਿਣਾ, ਬਹੁਤ ਸਵਾਦ ਸੀ ਸੱਚੀ।
ਜੀ ਵੀਰੇ, ਠੀਕ ਹੈ, Thank you ਵੀਰੇ। ਜੀ ਬਾਈ, ਬਾਈ ਹੋਰਾਂ ਕੋਲੇ ਸੱਚੀ ਜ਼ਰੂਰ ਆ ਕੇ ਜਾਇਓ, ਤੇ ਇੱਕ ਤਾਂ ਸ਼ੇਕ ਵਗੈਰਾ ਟੇਸਟ ਕਰਕੇ ਜਾਇਓ, ਤੇ ਦੂਸਰਾ ਬਾਈ ਹੋਰਾਂ ਦਾ ਬਈ ਜਿਹੜਾ ਚਿਕਨ ਆ, ਤੇ ਜਿਹੜਾ ਮਰਜ਼ੀ ਚਿਕਨ ਖਾ ਲਿਓ ਬਾਈ ਹੋਰਾਂ ਕੋਲੋਂ, ਜਾਂ ਚਿਕਨ ਰੈਪ ਖਾ ਲਓ ਜਾਂ ਵੈਸੇ ਚਿਕਨ ਖਾ ਲਓ, ਵੈਜ ਚਿਕਨ ਖਾ ਲਓ।
ਆਦੇ ਅਮਨ ਨੂੰ ਪੁੱਛ ਲੈਣੇ ਆ। ਵੈਸ਼ਨੋ ਵਾਲਿਆਂ ਵਾਸਤੇ ਆਪਦੀ ਅਲੱਗ ਚੀਜ਼ ਆ।
ਤੇ ਵੈ ਵੈਸ਼ਨੂੰ ਵਾਲੇ ਵੀ ਨਾਨ ਵੈਜ ਵੈਜ ਦੋਨੇ ਹੀ ਆ, ਤੇ ਬਹੁਤ ਆਲਾ ਚੀਜ਼ ਏ ਟੂ ਜ਼ੈਡ ਚੀਜ਼, ਜ਼ਰੂਰ ਵਿਜ਼ਿਟ ਕਰਿਓ ਬਈ।
ਬਹੁਤ ਸੋਹਣੀ ਲੋਕੇਸ਼ਨ ਹੈ ਯਾਰ, ਬਹੁਤ ਸੋਹਣੀ ਲੋਕੇਸ਼ਨ ਹੈ। ਚੱਲੀਏ ਹੁਣ ਆਪਾਂ ਬਰਗਰ ਬਾਈਟਸ। ਠੀਕ ਹੈ ਵੀਰੇ, ਸੱਚੀ ਦੁਬਾਰਾ
ਓਕੇ ਭਰਾ, ਓਕੇ, thank you.
ਤੇ ਵੱਡੇ ਵੀਰੇ
ਜ਼ਰੂਰ ਵੀਰੇ, ਜ਼ਰੂਰ।
ਕਹਿਣਾ, ਬਹੁਤ ਸਵਾਦ ਸੀ। ਠੀਕ ਹੈ।
ਤੇ ਮਾਰਦੇ ਗੇੜਾ ਬਈ।
ਹੁਣ ਆਪਾਂ ਜਾਣਾ ਸੋਲਾਂ ਏਕੜ ਹਨਾ?
ਤੇਰੇ ਵਾਲੇ ਉਹਨਾਂ ਬੱਸ ਸਟੈਂਡ ਕੋਲੇ ਜਾਣਾ,
ਹਾਂ, ਫਿਰ ਉਸ ਤੋਂ ਬਾਅਦ ਉੱਧਰ ਚੱਲਾਂਗੇ।
ਉਹ ਹੈਗਾ ਲਿਬਾਸ ਵਾਲਿਆਂ ਦਾ,
ਕਿੱਥੇ?
ਉਹ ਹਾਂ
ਅੱਛਾ, ਲਿਬਾਸ ਹੀ ਖਾਸ। ਹੁਣ ਆਪਾਂ ਕਿੱਧਰ ਨੂੰ ਜਾਣਾ, ਕਿੱਧਰ ਦੀ ਲੰਘੇ ਸੱਚ?
ਬੱਸ ਸਟੈਂਡ ਕੋਲੇ। ਤੇ ਆਹ ਗਲੀ ਗੁਲੀ ਪਾਲੀ ਤੇ
ਠੀਕ ਆ, ਵਧੀਆ ਬਣਾਇਆ ਸੀ ਖਾਣਾ ਵੀ ਚੰਗਾ,
ਟੈਂਕੀਆਂ ਫੁੱਲ ਆ ਬਈ ਹੁਣ
ਸਵਾਦ ਬਣਾਇਆ ਸੀਗਾ।
ਦੋ ਘੰਟੇ ਨਹੀਂ ਹੁਣ ਕਾਹੇ ਦੀ ਲੋੜ।
ਇਧਰ ਬਿਲਡਿੰਗ ਬਣ ਗਈ ਜਿਵੇਂ, ਗੱਡੀ ਵਾਲਾ ਤਾਂ ਕੋਈ ਬੜਾ ਔਖਾ ਯਾਰ ਇੱਧਰ, ਗੱਡੀ ਤਾਂ ਨਾ ਹੀ ਵੜਿਆ ਕਰਿਆ ਅਗਲਾ ਕੋਈ।
ਸਹੀ ਗੱਲ ਆ, ਗੱਡੀ ਲੈ ਆਉਂਦੇ ਆ ਫਿਰ ਲਾਉਣ ਦੀ ਸਮੱਸਿਆ ਆ ਜਾਂਦੀ
ਹੂੰ ਨਹੀਂ, ਬਾਈਕ ਦਾ ਤਾਂ ਬੜਾ ਨਜ਼ਾਰਾ ਯਾਰ। ਇਧਰ ਤਾਂ ਗੱਡੀਆਂ ਨਾ ਹੀ ਵੜਿਆ ਕਰਨ, ਵਧੀਆ ਸਿਆਣਾ ਰੂ। ਇਹ ਲਾਊਗਾ, ਇਹ ਲਾਊਗਾ ਹੁਣ ਉਹਦੇ ਟਾਇਰ ਲਾਊ ਮੂਹਰਲਾ ਇਹ ਇਹ ਚਲੋ ਵੀ ਅਮਨ,
ਗੱਡੀ ਵਾਲਾ ਤਾਂ। ਹੂੰ ਹੈਂ
ਚਲੋ ਵੀ ਚੱਲ ਗਏ। ਆ ਜਾ।
ਆਪਾਂ ਆ ਗਏ ਇਹਨਾਂ ਕਿ ਜੀ।
ਹਾਂ, ਗੇਟ ਆਪਦੀ ਥੋੜੀ ਸਾਈਡ ਸਾਈਡ ਤੇ ਕਰ ਲਈ।
ਹਾਂ ਮੈਂ ਸਾਈਡ ਤੇ ਚੱਲ ਫੋਨ ਸੈੱਟ ਲਿਆ, ਇਹ ਇਹ ਬਚ ਗਏ।
ਕਿੱਧਰ ਦੀ ਜਾਣਾ?
ਉਹ
ਕੀ ਕੀ ਹੋ ਗਿਆ?
ਫੋਨ ਸੈੱਟ ਲਿਆ,
ਫੋਨ ਸੱਟ ਲਿਆ ਸੀ ਬਾਈ ਨੇ। ਕਿੱਧਰ ਦੀ ਜਾਣਾ ਠੀਕ ਰਹੂ ਆਪਾਂ ਨੂੰ?
ਰਾਮਪੁਰੇ ਜਾਣਾ, ਦੇਖ ਕਿਵੇਂ ਕਰੀਏ। ਪੁਲ ਤਾਂ ਬੰਦ ਆ,
ਕਿਹੜਾ
ਜਾਂ ਤਾਂ ਕੁੜੀ ਵਾਲੀ ਸੜਕ ਹੋ ਗਏ।
ਖੁੱਡੀ ਵਾਲੇ ਹੋ ਕੇ ਚੱਲ ਗਿਆ?
ਹਾਂ
ਪੁਲ ਕਿਹੜਾ ਕਹਿੰਦਾ ਸੀ ਬੰਦ ਆ?
ਹੈ ਬਈ, ਹਾਂ ਕਚਹਿਰੀਆਂ ਵਾਲਾ।
ਪੁਲ ਕਿਹੜਾ ਕਹਿੰਦਾ ਸੀ ਬੰਦ ਆ? ਇਹ ਚ ਬਾਈਕ ਤਾਂ ਜਾਂਦੀ ਆ ਮੈਨੂੰ ਲੱਗਦਾ।
ਨਹੀਂ ਨਹੀਂ ਸਾਰਾ ਜਮੀ ਬੰਦ ਕਰਿਆ ਪਿਆ ਤੇਰਾ।
ਅਸੀਂ ਜਮੀ ਕਰਤਾ।
ਚੱਕ ਦੋ ਚੱਕ ਦੋ ਰੇਸ।
ਹੂੰ, ਮੈਚ ਵੀ ਚੱਲ ਰਿਹਾ।
ਹਾਂ
ਅਸੀਂ ਹੁਣ ਬਿਲਕੁਲ ਸਟੇਡੀਅਮ ਦੇ ਵਿੱਚ ਦੀ ਲੰਘੇ ਆ।
ਹਾਂ ਹਾਂ ਹਾਂ। ਫਿਰ ਇਹ ਇੱਧਰ ਦੀ ਜਮੀ ਬੰਦ ਰਸਤਾ ਹੋਣਾ, ਇੱਧਰ ਦੀ ਜਮੀ ਰਸਤਾ ਬੰਦ ਆ ਬਸ ਇਹ।
ਐਵੇਂ ਹੀ। ਹਾਂ
ਠੀਕ ਹੈ। ਕਿੰਨੀ ਲੱਦੀ ਐਕਟਿਵਾ? ਹਾਂ, ਐਕਟਿਵਾ ਇਹ ਤਾਂ ਕਿੰਨਾ ਇੱਕ ਦੁਕਾਨ ਜਿੰਨਾ ਮਾਲ ਲੱਦੀ ਜਾਂਦਾ।
ਹੈ। ਹੂੰ,
ਹੂੰ
ਪੁਲ ਬੰਦ ਕਰਕੇ ਆ ਰੋਡ ਵੀ ਬਿਜ਼ੀ ਰਹਿਣ ਲੱਗ ਗਿਆ।
ਹਾਂ
ਆਹ ਮਾਰਕੀਟ ਵੀ ਸੋਹਣੀ ਬਣ ਗਈ ਨਾ।
ਹਾਂ, ਵਧੀਆ। ਲਓ ਜੀ, ਹੁਣ ਚੱਲੇ ਅਸੀਂ ਰਾਮਪੁਰੇ, ਉੱਥੇ ਵੀ ਇੱਕ ਕੰਮ ਸੀ ਮਾੜਾ ਜਿਹਾ, ਉਹ ਕਰਕੇ ਫੇਰ ਘਰੇ ਆਵਾਂਗੇ। ਧੁੰਦ ਹੋ ਚੱਲੀ ਮੂਰੇ, ਧੁੰਦ ਹੋ ਗਈ ਮੂਰੇ।
ਐ ਬਈ ਧੁੰਦ ਵੱਧ ਪੈਣ ਲੱਗ ਗਈ
ਹਾਂ, ਟਾਈਮ ਨਾਲ ਹੀ ਪੈਣ ਲੱਗ ਗਈ।
ਇੱਧਰ ਪੈ ਜਾਂਦੀ ਆ,
ਹਾਂ, ਟਾਈਮ ਨਾਲ ਪੈ ਜਾਂਦੀ ਆ।
ਠੰਡਾ ਇਲਾਕਾ ਨਾ।
ਹਾਂ, ਬੱਲੇ ਬੱਲੇ ਬੱਲੇ, ਕਿਆ ਬਾਤ ਆ ਜੀ।
ਆਹੇ ਜਿਹਾ ਕੀ ਲੰਘ ਇੱਥੋਂ।
ਪਤਾ ਨਹੀਂ ਕੀ ਲੰਘ ਗਿਆ। ਰੋਡਵੇਜ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਵਾਰੀ।
ਹੁਣ ਤਾਂ ਸ਼ੀਸ਼ਾ ਬਾਰੀ ਹੈਗੀ ਆ, ਪਹਿਲੇ ਨਾਲੋਂ ਫਰਕ ਪੈ ਗਿਆ।
ਨਹੀਂ, ਹੁਣ ਤਾਂ ਗੱਡੀਆਂ ਬਹੁਤ ਵਧੀਆ ਗਈਆਂ। ਹਾਂ,
ਬੜੀ ਟ੍ਰੈਫਿਕ ਆ, ਪਤਾ ਨਹੀਂ ਤਿਉਹਾਰਾਂ ਤੋਂ ਕਰਕੇ ਆ।
ਪਤਾ ਨਹੀਂ ਗਿਆ। ਆਊਟਲੈਟ ਆ ਗਿਆ।
ਆਹ ਆਊਟਲੈਟ ਆ ਭਾਈ ਸਾਡੇ ਬਰਨਾਲੇ ਦੀ। ਰਾਤ ਨੂੰ ਹੀ ਸੋਹਣੀ ਲੱਗਦੀ
ਹੈਂ,
ਆ, ਰਾਤ ਨੂੰ ਹੀ ਸੋਹਣੀ ਲੱਗਦੀ ਆ।
ਹਾਂ
ਮਾੜਾ ਜਿਹਾ ਅੱਗੇ ਚੱਲ ਗਏ ਬਸ, ਆ ਆ ਗਲੀ 'ਚ ਜਾਣਾ ਆਪਾਂ।
ਚਲੋ
ਚੰਗਾ, ਆਪਾਂ ਅੱਗੇ ਚੱਲਦੇ ਹਾਂ।
ਹਾਂ ਬਈ, ਹੁਣ ਆਪਾਂ ਇੱਥੋਂ ਤਪੇ ਤੋਂ ਜਾ ਸਕਦੇ ਹਾਂ ਨਾ, ਤਪੇ ਤੋਂ ਜਾਣਾ ਪਊ।
ਤਪਾ ਵਾਇਆ ਸਿੱਧਾ ਰੋਡ ਵਧੀਆ।
ਹਾਂ, ਤਪੇ ਵਾਲਾ ਚੱਲਦਾ ਬਸ। ਤਪੇ ਤੇ ਸੈਣੇ ਨੂੰ ਵੀ ਹੋ ਸਕਦੇ ਆਪਣੇ ਪਿੰਡ ਨੂੰ,
ਹਾਂ
ਹਨਾ?
ਹਾਂ, ਉੱਧਰ ਇੱਧਰ ਪਿੰਡਾਂ ਦਾ ਨੀ ਪਤਾ ਕਿਵੇਂ ਸੜਕਾਂ ਸੁੜਕਾਂ।
ਨੈਣੇ ਨੈਣੇ ਵਾਲਾ ਦਾ ਪਤਾ ਨਹੀਂ ਹਨਾ।
ਹਾਂ,
ਸਿੱਧੇ ਚੱਲ, ਆਪਣੇ ਵਾਲਾ ਰੂਟ ਹੀ ਚੱਲ।
ਛੇਤੀ ਵਗ ਜਾਣੇ।
ਹਾਂ, ਲਓ ਜੀ, ਪਹੁੰਚ ਗਏ ਤਵੇ।
ਫਾਟਕ ਖੁੱਲਾ,
ਹੂੰ
ਫਾਟਕ ਤਾਂ ਖੁੱਲਾ ਹਨਾ।
ਇੱਦਾਂ ਦੇ ਮੋੜ ਕੇ ਦੇਖਾ ਇੱਥੇ ਜੂਸ ਜਾਸ ਵਾਲਾ ਜੂਸ ਜਾਸ ਪੀ ਲੈਣਾ।
ਆ ਆ ਦੇ ਆ ਦੇ ਆ ਹੈਗਾ।
ਹਾਂ ਦੇਖ ਲੈ, ਇੱਥੇ ਕਿਤੇ ਪੀ ਲੈਣਾ, ਜੂਸ ਹੀ ਪੀ ਲੈਣਾ, ਖਾਣ ਦਾ ਜੀ ਨਹੀਂ ਕਰਦਾ, ਢਿੱਡ ਜਿਹਾ ਭਰਿਆ ਪਿਆ।
ਹਾਂ ਲੈ ਵੀ ਜੂਸ ਜਾਸ ਪੀਏ,
ਆਏ
ਜੂਸ ਪੀ ਲਈਏ ਹੁਣ।
ਬਰਨਾਲਿਓਂ ਵੀ ਅਸੀਂ ਗੇੜਾ ਲਾ ਲਿਆ ਰਾਮਪੁਰੇ ਦਾ, ਤੇ ਉੱਧਰੋਂ ਜਾ ਕੇ ਤੇ ਹੁਣ ਅਸੀਂ ਆਏ ਮੁੜਦੇ ਹੋਏ ਤਪੇ ਆ ਗਏ। ਐਨਰਜੀ ਡਾਊਨ ਲੱਗਦੀ ਸੀ, ਦਿਓਲ ਸਾਹਿਬ ਕਹਿੰਦੇ ਜੂਸ ਪੀਣੇ ਆ।
ਤੈਨੂੰ ਐ ਪਤਾ ਬਾਈ ਨੇ ਕਿੰਨੇ ਵਧੀਆ ਤਰੀਕੇ ਨਾਲ ਲਾਈਟ ਲਾਈਟ ਇਹਦੇ ਪਿੱਛੇ ਰੱਖੀ ਹੋਈ ਆ,
ਕੱਲੀ ਕੱਲੀ ਐ ਬੋਤਲ ਦੇ ਵਿੱਚ ਦੀ ਜਾਂਦੀ ਆ,
ਉਹ ਲਾਈਟ ਰੱਖੀ ਹੋਈ ਆ ਬਾਈ ਦੀ।
ਕੱਲੀ ਕੱਲੀ ਬੋਤਲ ਦੇ ਵਿੱਚ ਦੀ ਆ।
ਸੋਹਣਾ ਬਣਾਇਆ ਵਾ ਕਾਰਡ, ਸੋਹਣੀ ਬਣਾਈ ਆ ਬੰਦੇ।
ਤੇ ਐਂ ਲੱਗ ਰਿਹਾ ਅਲੱਗ ਅਲੱਗ ਲਾਈ ਹੁੰਦੀ ਆ ਬੋਤਲਾਂ ਦੇ ਲਾਈ।
ਹਾਂ ਸੋਹਣੀ ਬਣਾਈ, ਸਫਾਈ ਕਰਦੇ ਹਨਾ।
ਆਹ ਹਾਂ ਹਾਂ ਆ ਜਾ ਇੱਧਰ,
ਕੀ ਹੋ ਗਿਆ?
ਲੰਮਾ ਸਫ਼ਰ ਤੇ ਥੱਕ ਗਏ,
ਲੰਬਾ ਸਫ਼ਰ ਸੀ, ਥੱਕ ਗਿਆ।
ਤੇਲ ਪਾਉਣਾ ਗੱਡੀਆਂ ਚ ਹੁਣ।
ਕੱਲਾ ਮਸੰਮੀ ਹੋਊਗਾ ਨਾ। ਸੋਹਣਾ ਯਾਰ, ਸਫਾਈ ਰੱਖੀ ਵਧੀਆ ਤੇਰੀ ਯਾਰ।
ਹਾਂਜੀ ਬਾਈ,
ਬਾਈ ਮੇਰਾ ਤਾਂ ਬੜੇ ਵੱਡੇ ਜੱਗ ਨੂੰ ਹੱਥ ਪਾ ਲਿਆ ਲੱਗਦਾ ਬਾਈ ਨੇ। ਹੂੰ ਕਿੰਨਾ ਬਾਈ ਲੀਟਰ ਹੈ? ਇੱਕ ਲੀਟਰ ਹੈ ਤੇਰੇ ਕੋਲੇ
ਲੀਟਰ ਵਾਲਾ ਕੰਮ ਹੀ ਹੋਇਆ ਵਾ।
ਹਨਾ?
ਵਾਲੇ ਕੰਮ।
ਹਾਂ ਲੀਟਰ ਦੇ ਉੱਤੇ ਆ।
ਕੋਈ ਗੱਲ ਨਹੀਂ ਬਾਈ,
ਚੱਕ ਦੇ ਰੇਹ ਪੀਣ ਵਾਸਤੇ ਚੰਗੀ ਚੀਜ਼ ਪੀ ਰਿਹਾ।
ਵੀਡੀਓ ਬਣਾਉਣੇ ਬਾਈ,
ਵੀਡੀਓ। ਹਾਂ ਬਾਈ,
ਹਾਂ
ਮੈਂ ਵੀ ਆਉਂਗਾ ਬਾਈ।
ਬਾਈ ਲਿਆਂਦਾ ਬਾਈ ਦੁਬਾਰ ਤੋਂ ਲੈ ਬਾਈ ਤੋਂ ਬਾਈ ਤੋਂ।
ਹਾਂ ਲੈ ਤੇਰੇ ਸਪੈਸ਼ਲ ਲਿਆਉਣਾ ਗੱਲ ਆ ਕੋਈ ਯਾਰ।
ਬਸ ਬਾਈ ਵਾਲਾ ਨਹੀਂ
ਤਪੇ ਤੇ ਹੋ ਬਾਈ, ਤਪੇ ਤੇ ਹੋ ਬਾਈ, ਤਪੇ ਤੇ ਮੋੜ ਵੱਡੇ ਮੋੜਾਂ ਦਾ।
ਹੂੰ ਮੌੜਾ ਤੋਂ ਬਾਈ,
ਮੈਨੂੰ ਇਹ ਇੱਕ ਘੁੱਟ ਪੀ ਕੇ ਵੀ ਬੋਲਾਂਗੇ, ਗਲਾ ਸੁੱਕਿਆ ਪਿਆ ਸੀ।
ਓਹੋ ਹੋ ਵਧੀਆ ਬਣਾਇਆ ਹਨਾ।
ਸਾਡੇ ਕੋਲ ਤਾਂ ਛੋਟੇ ਗਲਾਸ ਆ ਬਾਈ, ਅੱਧੇ ਲੀਟਰ ਵਾਲੇ, ਬਾਈ ਕੋਲ ਲੀਟਰ ਵਾਲਾ ਗਲਾਸ ਆ।
ਉਹ ਬਾਈ ਦਾ ਬਾਹਲਾ ਵੱਡਾ ਚੱਕੀ ਪਤਾ
ਲੀਟਰ ਵਾਲਾ ਬਾਈ ਮੇਰੇ ਕੋਲ।
ਹੋਰ
ਕੀ ਕਹਿੰਦੇ ਗੁਰਾਂ ਦੀ ਬਾਣੀ।
ਗਲਾਸ ਕਰਤੇ ਖਾਲੀ
ਬਹੁਤ ਆ ਯਾਰ, ਬ- ਅੱਧਾ ਲੀਟਰ ਦੀ ਇਹ।
ਤੇ ਹੁਣ ਅੱਗੇ ਪਾਈਏ ਚੱਲੇ, ਓਕੇ ਕੰਮ
ਹੂੰ ਚੱਲੀਏ ਬਸ ਹੁਣ ਆਪਾਂ
ਹੁਣ ਘਰੋਂ ਘਰੀ ਹੋ ਜਾਓ।
ਨਾ, ਆਪਾਂ ਸਟੂਡੀਓ ਚੱਲਦੇ ਆਪਣੇ ਬਸ।
ਹਾਂ ਆਪਾਂ ਚੱਲਦੇ ਹਾਂ ਬਾਈ ਤੇ
ਹਾਂ ਕਰਦੇ ਮਾੜਾ ਮੋਟਾ ਕੰਮ ਧੰਦਾ ਜਿਹੜਾ ਕਰਨ ਵਾਲਾ।
ਮਿਲਤੇ ਹੈ।
ਹੂੰ ਬਹਿ ਜਾ।
ਚਲੋ ਬਈ।
ਵਧੀਆ ਬਣਾਇਆ ਸੀ ਬੰਦੇ ਨੇ।
ਹੂੰ, ਵਧੀਆ ਸਫਾਈ ਵੀ ਸੀ।
ਹਾਂ, ਤਸੱਲੀ ਕਰਾਤੀ। ਮੈਨੂੰ ਤਾਂ ਐਂ ਲੱਗਿਆ ਉਹ ਬਾਈ ਕਿਵੇਂ ਜਾਊਗਾ, ਇੰਨਾ ਪੀ ਕੇ ਹਿੱਲਿਆ ਨਹੀਂ ਜਾਂਦਾ, ਹੈਵੀ ਹੁੰਦਾ ਨਾ।
ਹੂੰ, ਸਹੀ ਗੱਲ ਆ। ਬਾਹਲਾ ਰਿਪੀਟਾਂ ਤਾਂ ਵੱਡਾ ਬੈੱਡ ਲਾਈ ਬੈਠਾ ਜੀ।
ਫਿਰ ਵੀ ਵਧੀਆ ਸੀ ਯਾਰ, ਹੋਰ ਅਲਮ ਗਲਮ ਖਾਣ ਪੀਣ ਨਾਲੋਂ ਚੰਗੀ ਚੀਜ਼ ਪੀ ਰਿਹਾ ਸੀ।
ਹਾਂ, ਤੁਹਾਨੂੰ ਪਤਾ ਬਾਹਲਾ ਆਲਸ ਵੱਲ ਤੰਗ ਹੁੰਦਾ ਬਈ ਲੈ।
ਇਹ ਤਾਂ ਸਾਢੇ ਸੱਤ ਸੌ ਐਮ ਐਲ ਸੀਗਾ, ਸਾਢੇ ਸੱਤ ਸੌ ਐਮ ਐਲ ਦੀ ਬੋਤਲ ਅਗਲਾ ਪੀ ਕੇ ਉਹਦੇ ਨਾਲ ਤਾਂ ਸੌ ਗੁਣਾ ਚੰਗਾ।
ਹਾਂ,
ਹਾਂ, ਜਮਾਂ ਨਹੀਂ ਰੋਕਦੇ ਨਾ, ਜਮਾਂ ਨਹੀਂ ਰੋਕਦੇ।
ਰੋਕੇ ਨੇ ਬੰਦੇ ਨੇ। ਐ ਨਹੀਂ ਮੈਂ ਰੋਡ ਤੇ ਗੱਡੀ ਚੜਾ ਰਿਹਾ।
ਹਾਂ।
ਇਹ ਸੀ ਅੱਜ ਦਾ ਵਲੌਗ। ਮਿਲਦੇ ਆ ਅਗਲੀ ਵਧੀਆ ਕਿਸੇ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਰੱਬ ਰਾਖਾ।